ਹਾਂਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Param Ayurvedic Kitchen ਦੇ ਵਿੱਚ। ਜਿਵੇਂ ਜਿਵੇਂ ਹੁਣ ਮੌਸਮ ਦੇ ਵਿੱਚ ਤਬਦੀਲੀ ਆ ਰਹੀ ਹੈ ਤੇ ਆਪਾਂ ਨੂੰ ਜਿਹੜੀਆਂ ਹੈਗੀਆਂ ਸਰਦੀ ਦੀਆਂ ਬਿਮਾਰੀਆਂ, ਖਾਸ ਕਰਕੇ ਜ਼ੁਕਾਮ, ਛਿੱਕਾਂ, ਇਹ ਲੱਗ ਜਾਂਦੀਆਂ। ਜਿਹਦੇ ਬੈਕਗਰਾਉਂਡ ਦੇ ਵਿੱਚ ਜਾਇਆ ਜਾਵੇ ਤਾਂ ਇਹ ਆਪਣੀ ਇਮਿਊਨਿਟੀ ਜਿਹੜੀ ਕਮਜ਼ੋਰ ਹੈ, ਕੁਛ ਜਿਹੜੀ ਸੀਜ਼ਨਲ ਚੇਂਜਜ ਹੁੰਦੀਆਂ ਉਹਦਾ ਕਰਕੇ ਇਹ ਹੋਣਾ ਹੀ ਹੋਣਾ। ਤੇ ਆਪਾਂ ਅੱਜ ਤੁਹਾਡੇ ਨਾਲ ਗੱਲ ਕਰਾਂਗੇ ਮਸਾਲਾ ਟੀ ਪਾਊਡਰ, ਜਿਹੜਾ ਕਿ ਇੱਕ ਚਾਹ ਦਾ ਮਸਾਲਾ ਹੈ। ਇਮਿਊਨਿਟੀ ਵਧਾਉਣ ਦੇ ਨਾਲ ਨਾਲ ਤੁਹਾਡੀ ਜਿਹੜੀ ਸਰਦੀ ਦੇ ਵਿੱਚ ਤੁਹਾਨੂੰ ਸਰਦੀ ਲੱਗਦੀ ਹੈ, ਨਜ਼ਲਾ ਜ਼ੁਕਾਮ ਹੁੰਦਾ, ਉਹਦੇ ਵਿੱਚ ਵੀ ਬਹੁਤ ਵਧੀਆ ਕੰਮ ਕਰੇਗਾ, ਪਲੱਸ ਤੁਹਾਡੀ ਜਿਹੜੀ ਬੋਡੀ ਨੂੰ ਗਰਮ ਰੱਖੇਗਾ। ਵੀਡੀਓ ਨੂੰ ਵਿਸਤਾਰ ਵਿੱਚ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬੇਨਤੀ ਹੈ ਵੀ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਣਾ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਦੂਸਰੀ ਬੇਨਤੀ ਕੀਤੀ ਜਾਂਦੀ ਹੈ ਵੀ ਤੁਸੀਂ ਚੈਨਲ ਨੂੰ ਜੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਦੀ ਘੰਟੀ ਔਨ ਕਰ ਲੈਣਾ। ਹਾਂਜੀ, ਜਿਵੇਂ ਸਮੇਂ ਦੇ ਮੁਤਾਬਕ, ਉਮਰ ਦੇ ਮੁਤਾਬਕ, ਸੀਜ਼ਨਲ ਜਾਂ ਅੱਜ ਕੱਲ੍ਹ ਵੈਸੇ ਵੀ ਆਪਣੀ ਇਮਿਊਨਿਟੀ ਜਿਹੜੀ ਜ਼ਿਆਦਾ ਕਮਜ਼ੋਰ ਹੈ, ਕੋਈ ਵੀ ਬਿਮਾਰੀ ਕਿਸੇ ਨੂੰ ਲੱਗੀ ਹੋਵੇ ਜਾਂ ਥੋੜ੍ਹੀ ਬਹੁਤੀ ਮੌਸਮ ਦੇ ਵਿੱਚ ਤਬਦੀਲੀ ਆਵੇ, ਕੋਈ ਬਰਸਾਤ ਹੋ ਜੇ, ਤਾਂ ਆਪਾਂ ਨੂੰ ਇੱਕਦਮ ਹੀ ਛਿੱਕਾਂ ਜ਼ੁਕਾਮ ਲੱਗ ਜਾਂਦਾ, ਸਰਦੀ ਲੱਗ ਜਾਂਦੀ ਹੈ, ਗਰਮ ਸਰਦ ਹੋ ਜਾਂਦਾ। ਇਹਦੇ ਵਿੱਚ ਆਪਣੀ ਜਿਹੜੀ ਹੈਗੀ ਇਮਿਊਨਿਟੀ ਵੀਕ ਹੈ। ਅੱਜ ਆਪਾਂ ਜਿਹੜਾ ਚਾਹ ਮਸਾਲਾ ਤਿਆਰ ਕਰਨਾ ਦੱਸਣਾ ਘਰੇ, ਉਹ ਆਪਣੀ ਇਮਿਊਨਿਟੀ ਵਧਾਉਣ ਦੇ ਵਿੱਚ ਬਹੁਤ ਹੀ ਕੰਮ ਆਵੇਗਾ। ਆਮ ਲੋਕ ਇਮਿਊਨਿਟੀ ਵਧਾਉਣ ਦੇ ਲਈ ਤਰ੍ਹਾਂ ਤਰ੍ਹਾਂ ਦੇ ਕਾੜ੍ਹਿਆਂ ਦਾ ਸੇਵਨ ਕਰਦੇ ਆ ਤੇ ਚਾਹ ਆਪਣੀ ਹਰ ਇੱਕ ਦੀ ਪਸੰਦ ਹੈ। ਜੇਕਰ ਤੁਸੀਂ ਵੀ ਚਾਹ ਦੇ ਸ਼ੌਕੀਨ ਹੋ ਤਾਂ ਅੱਜ ਆਪਾਂ ਚਾਹ ਦੀ ਰੈਸਪੀ ਦੱਸਾਂਗੇ, ਜਿਹਦੇ ਵਿੱਚ ਜਿਹੜਾ ਇਹ ਮਸਾਲਾ ਕਿੰਨੀ ਕਿੰਨੀ ਮਾਤਰਾ 'ਚ ਕਿਵੇਂ ਕਿਵੇਂ ਤਿਆਰ ਕੀਤਾ ਜਾਂਦਾ, ਉਹਦੇ ਬਾਰੇ ਗੱਲ ਕਰਾਂਗੇ। ਸਰਦੀ ਦੇ ਮੌਸਮ 'ਚ ਠੰਡ ਤੋਂ ਬਚਣ ਲਈ ਚਾਹ ਜਿਹੜੀ ਹੈਗੀ ਇੱਕ ਬੈਸਟ ਆਪਸ਼ਨ ਹੈ। ਕਰੋਨਾ ਕਾਲ ਦੇ ਵਿੱਚ ਲੋਕ ਜਿੰਜਰ ਟੀ, ਅਦਰਕ ਵਾਲੀ ਚਾਹ ਜਿਹੜੀ ਪੀਣਾ ਜ਼ਿਆਦਾ ਪਸੰਦ ਕਰਦੇ ਸੀ। ਅਦਰਕ ਵਾਲੀ ਚਾਹ ਦੀ ਚੁਸਕੀ ਸਰਦੀ ਤੋਂ ਬਚਾਉਣ ਦੇ ਨਾਲ ਨਾਲ ਸਾਡੀ ਜਿਹੜੀ ਇਮਿਊਨਿਟੀ ਹੈ, ਰੋਗ ਪ੍ਰਤੀਰੋਧਕ ਸਮਰੱਥਾ, ਰੋਗਾਂ ਨਾਲ ਲੜਨ ਦੀ ਜਿਹੜੀ ਤਾਕਤ ਹੈ, ਉਹਨੂੰ ਵਧਾਉਂਦੀ ਹੈ। ਰੋਗ ਇਮਿਊਨਿਟੀ ਜਿਹੜੀ ਹੈਗੀ ਹੈ ਵਧਾਉਣ ਦੇ ਲਈ ਲੋਕ ਤਰ੍ਹਾਂ ਤਰ੍ਹਾਂ ਦੇ ਕਾੜ੍ਹਿਆਂ ਦਾ ਸੇਵਨ ਕਰਦੇ, ਪਰ ਜੇਕਰ ਤੁਸੀਂ ਚਾਹ ਦੇ ਸ਼ੌਕੀਨ ਹੋ ਤਾਂ ਤੁਹਾਨੂੰ ਫਿਰ ਇਸੇ ਦੇ ਵਿੱਚ ਹੀ ਤੁਹਾਡੀ ਜਿਹੜੀ ਹੈਗੀ ਸਮੱਸਿਆ ਦਾ ਹੱਲ ਮਿਲ ਜੂ। ਇਹ ਜਿਹੜੀ ਚਾਹ ਦੀ ਰੈਸਪੀ ਤੁਹਾਨੂੰ ਜ਼ੁਕਾਮ ਤੋਂ ਰੱਖਿਆ ਕਰੇਗੀ ਤੇ ਇਮਿਊਨਿਟੀ ਵਧਾਉਣ ਦੇ ਵਿੱਚ ਬਹੁਤ ਹੀ ਹੈਲਪਫੁਲ ਹੋਏਗੀ।
ਤੇ ਨਾਲ ਹੀ ਇਹ ਸਿਹਤ ਦੇ ਲਿਹਾਜ਼ ਨਾਲ ਜਿੰਨੀ ਅਸਰਦਾਰ ਹੈ, ਉਨੀ ਹੀ ਪੀਣ ਦੇ ਵਿੱਚ ਵੀ ਇਹ ਸਵਾਦਿਸ਼ਟ ਹੈ, ਟੇਸਟੀ ਹੈ। ਆਓ ਜਾਣਦੇ ਹਾਂ ਵੀ ਘਰ ਦੇ ਵਿੱਚ ਆਪਾਂ ਇਹ ਮਸਾਲਾ ਕਿਵੇਂ ਤਿਆਰ ਕਰ ਸਕਦੇ ਤੇ ਉਸ ਤੋਂ ਬਾਅਦ ਅੱਗੇ ਆਪਾਂ ਮਸਾਲਾ ਚਾਹ ਕਿਵੇਂ ਬਣਾਉਣੀ ਹੈ। ਜਿਹੜਾ ਇਹਦੇ ਵਾਸਤੇ ਆਪਾਂ ਇੱਕ ਪਾਊਡਰ ਤਿਆਰ ਕਰਨਾ, ਮਸਾਲਾ ਤਿਆਰ ਕਰਨਾ, ਉਹਦੇ ਵਿੱਚ ਆਪਾਂ ਨੂੰ ਚਾਹੀਦਾ ਹੈ ਹਰੀ ਇਲਾਇਚੀ 4 ਚਮਚ, ਕਾਲੀ ਮਿਰਚ 2 ਚਮਚ, ਲੌਂਗ ਦਾ ਪਾਊਡਰ, ਕਲਵ ਪਾਊਡਰ 2 ਚਮਚ, ਕਾਲੀਆਂ ਇਲਾਇਚੀਆਂ ਦਾ ਪਾਊਡਰ ਚਾਰ ਲੈ ਲੈਣੇ, ਚਾਰ ਨਗ ਆਪਾਂ ਕਾਲੀਆਂ ਇਲਾਇਚੀਆਂ ਲੈ ਕੇ ਉਹਦਾ ਪਾਊਡਰ ਬਣਾ ਲੈਣਾ। ਦਾਲਚੀਨੀ ਪਾਊਡਰ ਚਾਹੀਦਾ ਆਪਾਂ ਨੂੰ 5 ਗ੍ਰਾਮ, ਜਾਇਫਲ ਅੱਧਾ ਟੁਕੜਾ, ਸੌਂਫ ਪਾਊਡਰ 1 ਚਮਚ, ਦੋ ਵੱਡੇ ਚਮਚ ਜਿਹੜੇ ਤੁਲਸੀ ਦੇ ਪੱਤੇ, ਇੱਕ ਵੱਡਾ ਚਮਚ ਆਪਾਂ ਨੂੰ ਇਹਦੇ ਵਿੱਚ ਚਾਹੀਦਾ ਤੁਲਸੀ ਦਾ ਬੀਜ, ਡਰਾਈਡ ਜਿੰਜਰ ਪਾਊਡਰ, ਜਿਹਨੂੰ ਸੁੰਢ ਦਾ ਪਾਊਡਰ ਕਹਿੰਦੇ ਨੇ, ਸੁੱਕੇ ਅਦਰਕ ਦਾ ਪਾਊਡਰ 3 ਵੱਡੇ ਚਮਚ। ਚਾਹੇ ਇਹਨਾਂ ਨੂੰ ਅਲੱਗ-ਅਲੱਗ ਪੀਸ ਲਓ, ਵੈਸੇ ਅਲੱਗ-ਅਲੱਗ ਪੀਸੇ ਜ਼ਿਆਦਾ ਠੀਕ ਰਹਿਣਗੇ ਕਿਉਂਕਿ ਕੁਝ ਇਹਦੇ ਵਿੱਚ ਚੀਜ਼ਾਂ ਸਖਤ ਹੁੰਦੀਆਂ। ਤੇ ਇਹਨੂੰ ਇੱਕ ਪਾਊਡਰ ਤਿਆਰ ਕਰਕੇ ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ। ਹਾਂਜੀ, ਜਿਹੜਾ ਇਹ ਇਮਿਊਨਿਟੀ ਵਧਾਉਣ ਵਾਲਾ ਜਿਹੜਾ ਪਾਊਡਰ ਹੈ, ਮਸਾਲਾ, ਇਹਨੂੰ ਤਿਆਰ ਕਰਨਾ ਤੁਸੀਂ ਪਹਿਲਾਂ ਇਹਨੂੰ ਡਰਾਈ ਰੋਸਟ ਕਰ ਲੈਣਾ, ਹਲਕਾ ਡਰਾਈ ਕਰਕੇ ਇਹਨੂੰ ਫਿਰ ਤੁਸੀਂ ਇਹਨੂੰ ਠੰਡਾ ਹੋਣ ਦੇਣਾ। ਠੰਡਾ ਹੋਣ ਤੋਂ ਬਾਅਦ ਇਹਨੂੰ ਤੁਸੀਂ ਮਿਕਸਚਰ ਗ੍ਰਾਈਂਡਰ ਦੇ ਵਿੱਚ ਪੀਸ ਲੈਣਾ। ਪੀਸ ਕੇ ਇਹਨੂੰ ਇੱਕ ਸਾਫ਼ ਜਾਰ ਦੇ ਵਿੱਚ, ਜਿਹੜਾ ਕਿ ਸੁੱਕਾ ਹੋਵੇ, ਏਅਰ ਟਾਈਟ ਕੰਟੇਨਰ ਹੋਵੇ, ਉਹਦੇ ਵਿੱਚ ਇਹਨੂੰ ਸਟੋਰ ਕਰ ਲੈਣਾ। ਇਹ 4 ਤੋਂ 6 ਮਹੀਨੇ ਤੱਕ ਜਿਹੜਾ ਰਿਫਰੈਸ਼ ਰਹਿੰਦਾ। ਜੇਕਰ ਆਪਾਂ ਇਹਨੂੰ ਕਿਸੇ ਖੁੱਲ੍ਹੇ ਡੱਬੇ ਦੇ ਵਿੱਚ ਰੱਖਾਂਗੇ ਤਾਂ ਇਹਦੀ ਜਿਹੜੀ ਹੈਗੀ ਹੈ, ਮਤਲਬ ਵਧੀਆ ਇਹਦੇ ਵਿੱਚ ਜਿਹੜੀ ਸਮੈਲ ਆਉਂਦੀ, ਅਰੋਮਾ ਕਹਿੰਦੇ ਜਿਹਨੂੰ, ਸੁਗੰਧ, ਉਹ ਇਹਦੇ ਵਿੱਚ ਉੱਡ ਜਾਂਦੀ ਹੈ। ਇਸ ਕਰਕੇ ਫਿਰ ਇਹਦਾ ਕੋਈ ਫਾਇਦਾ ਨਹੀਂ ਰਹਿੰਦਾ। ਅਤੇ ਜਿਹੜੀ ਆਪਾਂ ਇਹਦੇ ਵਾਸਤੇ ਚਾਹ ਤਿਆਰ ਕਰਨੀ ਆ, ਮਸਾਲਾ ਚਾਹ, ਇੱਕ ਵਿਅਕਤੀ ਵਾਸਤੇ ਇੱਕ ਗਲਾਸ ਪਾਣੀ ਕੱਚ ਦਾ ਇੱਕ ਗਲਾਸ ਲੈ ਕੇ ਅਤੇ ਉਹਦੇ ਵਿੱਚ ਇੱਕ ਕੱਪ ਦੁੱਧ ਪਾ ਕੇ, ਹਾਫ ਟੀ ਸਪੂਨ ਉਹਦੇ ਵਿੱਚ ਚਾਹ ਪਾ ਕੇ ਅਤੇ ਹਾਫ ਟੀ ਸਪੂਨ ਇਸ ਪਾਊਡਰ ਦਾ ਪਾ ਕੇ ਤੁਸੀਂ ਇਹਨੂੰ ਉਬਾਲਣਾ। ਮਿੱਠਾ ਜਿਹੜਾ ਹੈਗਾ ਤੁਹਾਡਾ ਆਪਣੇ ਟੇਸਟ ਦੇ ਮੁਤਾਬਕ ਹੋਵੇਗਾ। ਇਹਨੂੰ ਉਬਾਲੋ 4-5 ਮਿੰਟ ਤੱਕ, ਫਿਰ ਗੈਸ ਬੰਦ ਕਰਕੇ ਇਹਨੂੰ ਰੱਖ ਦਿਓ। ਉਸ ਤੋਂ ਬਾਅਦ ਤੁਸੀਂ 1 ਮਿੰਟ ਬਾਅਦ ਇਹਨੂੰ ਤੁਸੀਂ ਛਾਣ ਕੇ ਸੇਵਨ ਕਰੋ। ਇਹ ਜਿਹੜਾ ਹੈਗਾ ਮਸਾਲਾ ਚਾਹ ਤਿਆਰ ਹੋ ਜੂ ਇਸ ਤੱਕ। ਜਿੱਥੋਂ ਤੱਕ ਸਰਦੀ ਦੇ ਮੌਸਮ ਦਾ ਸਵਾਲ ਹੈ, ਤਾਂ ਲੌਂਗ ਨੂੰ ਫਲੂ ਦੇ ਲੱਛਣਾਂ ਦੇ ਨਾਲ ਲੜਨ ਲਈ ਇੱਕ ਵਧੀਆ ਰਵਾਇਤੀ ਘਰੇਲੂ ਇਲਾਜ ਦੇ ਤੌਰ 'ਤੇ ਆਮ ਵਰਤਿਆ ਜਾਂਦਾ ਹੈ। ਇਹ ਇੱਕ ਐਂਟੀਆਕਸੀਡੈਂਟ ਹੈ, ਗੁਣਾਂ ਨਾਲ ਭਰਪੂਰ ਹੈ। ਇਹਦੇ ਵਿੱਚ ਐਂਟੀਵਾਇਰਲ ਗੁਣ ਵੀ ਸ਼ਾਮਲ ਹਨ।
ਕਾਲੀ ਮਿਰਚ, ਇਹ ਵੀ ਐਂਟੀ ਬੈਕਟੀਰੀਅਲ ਹੈ, ਐਂਟੀ ਐਲਰਜਿਕ ਦਾ ਕੰਮ ਕਰਦੀ ਹੈ। ਇਹਦੇ ਵਿੱਚ ਸਰਦੀ ਅਤੇ ਖਾਂਸੀ ਨੂੰ ਠੀਕ ਕਰਨ ਦੇ ਜਿਹੜੇ ਹੈਗੇ ਆ ਬਹੁਤ ਹੀ ਗੁਣ ਪਾਏ ਜਾਂਦੇ ਆ। ਇਹ ਛਾਤੀ ਦੇ ਵਿੱਚੋਂ ਜਿਹੜੀ ਬਲਗਮ ਹੁੰਦੀ ਹੈ, ਉਹਨੂੰ ਇਹ ਬਾਹਰ ਕੱਢਣ ਦੇ ਵਿੱਚ, ਸਾਫ਼ ਕਰਨ ਦੇ ਵਿੱਚ ਮਦਦ ਕਰਦੀ ਹੈ। ਕਾਲੀ ਮਿਰਚ ਦੇ ਵਿੱਚ ਵਿਟਾਮਿਨ ਸੀ ਵੀ ਭਰਪੂਰ ਮਾਤਰਾ 'ਚ ਪਾਇਆ ਜਾਂਦਾ, ਜਿਹੜਾ ਕਿ ਇੱਕ ਚੰਗਾ ਐਂਟੀਬਾਇਓਟਿਕ ਦਾ ਕੰਮ ਕਰਦਾ। ਤੁਲਸੀ ਜਿਹੜੀ ਕਈ ਵਿਕਾਰਾਂ ਦੇ ਇਲਾਜ ਦੇ ਵਿੱਚ ਮਦਦ ਕਰਦੀ ਹੈ, ਕਾਫੀ ਲਾਭਦਾਇਕ ਹੁੰਦੀ ਹੈ। ਸਰਦੀ ਦੇ ਖੰਘ ਤੋਂ ਲੈ ਕੇ ਬ੍ਰੌਂਕਾਈਟਸ ਤੱਕ ਦੇ ਇਲਾਜ ਦੇ ਵਿੱਚ ਤੁਲਸੀ ਜਿਹੜੀ ਬਹੁਤ ਹੀ ਮਦਦਗਾਰ ਸਾਬਤ ਹੁੰਦੀ ਹੈ। ਇਸ ਨਾਲ ਇਮਿਊਨੋ ਮਾਡੂਲੇਟਰੀ ਗੁਣ, ਯਾਨੀ ਕਿ ਇਮਿਊਨਿਟੀ ਨੂੰ ਵਧਾਉਣ ਦੇ ਵਿੱਚ ਮਦਦ ਮਿਲਦੀ ਹੈ।